ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਬੈਂਕ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ 140 ਗਜ ਦੇ ਵਿੱਚ ਬਣੀ ਹੋਈ ਹੈ। ਕੋਠੀ ਦੇਖਾਂਗੇ, ਬਹੁਤ ਹੀ ਸ਼ਾਨਦਾਰ ਕੋਠੀ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਵਿਦ ਫਰਨੀਚਰ ਤਿਆਰ ਹੋ ਰਿਹਾ ਵਿੱਚ। ਅੱਗੇ ਛੋਟਾ ਜਿਹਾ ਵਿਹੜਾ ਵੀ ਆ, ਖੁੱਲ੍ਹਾ ਪੋਰਚ ਹੈਗਾ, ਗੱਡੀ ਜਿਹੜੀ ਆ ਵੱਡੀ ਵੀ ਲੱਗ ਸਕਦੀ ਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਇਸ ਵੇਲੇ ਕਿਚਨ ਦਾ ਕਬਰਡ ਦਾ ਕੰਮ ਜਿਹੜਾ ਉਹ ਚੱਲ ਰਿਹਾ, ਬੈੱਡਰੂਮ ਜਿਹੜੇ ਆ ਅੰਦਰ ਬਣ ਰਹੇ ਆ। 140 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਬੈਂਕ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ। ਇਹ ਸਾਹਮਣੇ ਆਪਾਂ ਕਿਚਨ ਦੇਖ ਰਹੇ ਹਾਂ, ਕਬਰਡ ਦਾ ਕੰਮ ਜਿਹੜਾ ਬਹੁਤ ਹੀ ਵਧੀਆ ਹੋਇਆ ਵੀ ਆ ਔਰ ਡਾਊਨ ਸੀਲਿੰਗ ਵੀ ਬਹੁਤ ਪਿਆਰੀ ਹੋਈ ਵੀ ਹੈ ਇਸ ਕੋਠੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ। ਵਾਸ਼ਰੂਮ ਜਿਹੜੇ ਆ ਅਟੈਚ ਆ, ਅੱਗੇ ਡਰੈਸਿੰਗ ਵੀ ਬਣਿਆ ਹੋਇਆ, ਦੇਖਦੇ ਹਾਂ ਆਪਾਂ। ਸੋ ਵਾਸ਼ਰੂਮ ਦੇ ਵਿੱਚ ਟਾਇਲਸ ਦਾ ਕੰਮ ਜਿਹੜਾ, ਟੂਟੀਆਂ ਦਾ, ਸ਼ੀਟਸ ਦਾ ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਵੀ ਆ। ਪੀਓਪੀ ਤੁਸੀਂ ਦੇਖ ਸਕਦੇ ਹੋ, ਅੱਗੇ ਡਰੈਸਿੰਗ ਵਾਸਤੇ ਜਗ੍ਹਾ ਜਿਹੜੀ ਆ ਉਹ ਦਿੱਤੀ ਹੋਈ ਆ। ਸੋ ਰੇਟ ਦੀ ਗੱਲ ਕਰੀਏ ਤਾਂ 70 ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬੈੱਡਰੂਮਾਂ ਦੇ ਵਿੱਚ, ਲੋਬੀ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਡਾਊਨ ਸੀਲਿੰਗ ਦਾ ਕੰਮ ਜਿਹੜਾ ਹੋਇਆ ਵੀ ਆ। ਇਹ ਪੂਜਾ ਰੂਮ ਦਿੱਤਾ ਹੋਇਆ। ਸੋ ਆਪਾਂ ਇਸ ਵੇਲੇ ਪਹੁੰਚ ਚੁੱਕੇ ਹਾਂ ਜੀ ਦੂਸਰੇ ਬੈੱਡਰੂਮ ਦੇ ਵਿੱਚ। ਸੋ ਦੂਸਰੇ ਬੈੱਡਰੂਮ ਦੇ ਵਿੱਚ ਵੀ ਸੇਮ ਉਸੇ ਤਰ੍ਹਾਂ ਹੀ ਆ, ਡਰੈਸਿੰਗ ਦਿੱਤਾ ਹੋਇਆ ਔਰ ਨਾਲ ਵਾਸ਼ਰੂਮ ਅਟੈਚ ਹੈਗਾ। ਬੈਕ ਸਾਈਡ ਤੇ ਜਾਲ ਵਾਸਤੇ ਜਿਹੜੀ ਆ ਕਾਫੀ ਸਪੇਸ ਹੈ ਜਿਹੜੀ ਉਹ ਛੱਡੀ ਹੋਈ ਆ। ਇਸ ਕੋਠੀ ਦੇ ਵਿੱਚ ਤੁਹਾਨੂੰ ਦੋਨੇ ਬੈੱਡਰੂਮਾਂ ਦੇ ਵਿੱਚ ਕਬਰਡਸ, ਕਿਚਨ ਦੇ ਵਿੱਚ ਕਬਰਡਸ ਬਣੇ ਮਿਲਣਗੇ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਘਰ ਦੀ ਵੀਡੀਓ ਬਣਾ ਕੇ, ਤਿੰਨ ਚਾਰ ਫੋਟੋਆਂ ਖਿੱਚ ਕੇ ਤੇ ਘਰ ਦੀ ਡਿਟੇਲ ਸਮੇਤ ਸਾਨੂੰ ਭੇਜੋ ਤੇ ਆਪਾਂ ਐਡ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਆਜੋ ਫਿਰ ਆਪਾਂ ਦੇਖਦੇ ਹਾਂ ਉੱਪਰਲਾ ਪੋਰਸ਼ਨ। ਸੋ ਪੌੜੀਆਂ ਵਿੱਚ ਵੀ ਬਹੁਤ ਸੋਹਣਾ ਪੱਥਰ ਦਾ ਕੰਮ ਜਿਹੜਾ ਹੋਇਆ ਵੀ ਆ। ਤੇ ਜੇਕਰ ਗੱਲ ਉੱਪਰ ਦੀ ਕਰੀਏ ਤਾਂ ਉੱਪਰ ਵੀ ਇੱਕ ਕਿਚਨ ਆ, ਬੈੱਡਰੂਮ ਆ, ਨਾਲ ਅਟੈਚ ਵਾਸ਼ਰੂਮ ਆ, ਲੌਬੀ ਆ ਤੇ ਬਾਲਕੋਨੀ ਆ ਅੱਗੇ। ਬਾਕੀ ਪਿੱਛੇ ਵਿਹੜਾ ਛੱਡਿਆ ਹੋਇਆ। ਸੋ ਬਹੁਤ ਹੀ ਵਧੀਆ ਜਿਹੜਾ ਕੰਮ ਆ ਹੋਇਆ ਵੀ ਆ। ਡਬਲ ਸਟੋਰੀ ਕੋਠੀ ਆ 140 ਗਜ ਦੇ ਵਿੱਚ, ਬੈਂਕ ਕਲੋਨੀ ਬਠਿੰਡਾ ਸ਼ਹਿਰ ਦੇ ਵਿੱਚ। 70 ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਤੁਸੀਂ ਵੀ ਜੇਕਰ ਇਸ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਜੋ ਵੀ ਡਿਸਪਲੇ ਤੇ ਤੁਸੀਂ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਜਿਹੜਾ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਹੀ ਹੈ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ।